ਤੇਰਾ ਕੋਈ ਕੰਮ ਨਹੀਂ, ਤੂੰ ਤੇਰਾ ਕੰਮ ਹੀ ਕੋਈ ਤੂੰ ਕੋਰਟ ਦੇ ਯਾਰ, ਕੋਈ ਗੱਲ ਨਹੀਂ, ਕੋਈ ਗੱਲ
ਵਰਨਾ ਗੱਡੀ, ਦੋ ਕਰੋੜ ਦੀ ਕੋਠੀ ਵਿਰਾਟ ਗ੍ਰਿਜ, ਦੋ ਆਈਫੋਨ ਬਰਾਮਦ ਹੋਏ ਮੌਕੇ ਤੇ। ਕਿੱਥੋਂ ਆਇਆ ਕਾਂਸਟੇਬਲ ਕੋਲ ਇੰਨਾ ਪੈਸਾ? ਸੁੱਤੀ ਹੋਈ ਸੀ ਸਰਕਾਰ ਜਾਂ ਸੁੱਤਾ ਹੋਇਆ ਸੀ ਮੁਲਾਜ਼ਮ? ਦੋ ਹਜ਼ਾਰ ਬਾਈ ਦਾ ਨਾਲ ਰਹੀ ਜਾਂਦਾ ਬਲਵਿੰਦਰ ਸਿੰਘ ਹੈ। ਕਿੰਨਾ ਮੈਂ ਕਰਪਾਈ ਆ। ਕਹਿੰਦੇ ਕੀ ਸਬੂਤ ਹੈ ਤੁਹਾਡੇ ਨਾਲ ਰਹਿੰਦਾ, ਉਹਦੇ ਨਾਲ ਰਹਿੰਦਾ, ਕੀ ਸਬੂਤ ਹੈ? ਆ ਸ਼ਰੇਆਮ ਸਬੂਤ ਹੀ ਹੈ। ਕੋਰਟ ਦੇ ਵਿੱਚ ਕੀ ਕਰਨ ਆਇਆ ਸੀ? ਲੈਣਾ ਦੇਣਾ। ਉਹ ਚਿੱਟਾ ਲੈ ਕੇ ਆਂਦੀ ਸੀਗੀ, ਉਹਨਾਂ ਕੋਲ ਥਾਰ ਗੱਡੀ ਦੇ ਸਟਿੱਕਰ ਲੱਗੇ ਸੀ, ਉਹ ਚਿੱਟਾ ਲੈ ਕੇ ਆਂਦੀ ਸੀ, ਨਾਕਾ ਨੂੰ ਟੱਪਦੀ ਸੀ ਕਿਉਂਕਿ ਉਹ ਪੁਲਿਸ ਵਾਲੀ ਸੀਗੀ। ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ, ਸਰਸੇ ਵੇਚਦਾ ਸੀ, ਉੱਚਾ ਮੰਡੀ ਵੇਚਦਾ ਸੀ। ਇੱਕ ਇੱਕ ਗੱਲ ਦੀ ਸਬੂਤ ਹੈ ਮੇਰੇ ਕੋਲ, ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ। ਕਿਉਂ ਨਹੀਂ ਸੁਣੀਗੀ? ਵੱਡੇ ਅਧਿਕਾਰੀਆਂ ਨਾਲ ਲਿੰਕ ਸੀਗੇ, ਉਹਦੇ ਪਰਦੇ ਮੈਂ ਫਾਸ਼ ਕਰ ਰਹੀ ਹਾਂ, ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਹਦੇ ਵਾਸਤੇ? ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ। ਕਹਿੰਦੇ ਉਹਨੂੰ ਅਰੈਸਟ ਕਰ ਲਿਆ, ਉਹਨੂੰ ਅਰੈਸਟ ਕਰ ਲਿਆ। ਕਿੱਥੇ ਉਹਨੂੰ ਅਰੈਸਟ ਕੀਤਾਗਾ? ਆਹ ਕਿੱਦਾਂ ਕੀ ਲੈਣ ਆਇਆ? ਮੈਨੂੰ ਅੱਜ ਪਬਲਿਕ ਦੇ ਸਾਹਮਣੇ ਥੱਪੜੋ ਥੱਪੜੀ ਕਰੀ ਜਾਂਦਾ, ਕੱਲ ਨੂੰ ਮੇਰੇ ਨਾਲ ਕੁਝ ਵੀ ਕਰ ਸਕਦਾ। ਜ਼ਿੰਮੇਵਾਰੀ ਚੱਕੂਗੀ ਸਰਕਾਰ? ਚੱਕਦੀ ਆ ਜ਼ਿੰਮੇਵਾਰੀ ਸਰਕਾਰ? ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਆ, ਆਈਪੀਐਸ ਰੈਂਕ ਦੇ ਬੰਦਿਆਂ ਦੀ ਸਪੋਰਟ ਕਰਦੇ ਨੇ, ਮੈਂ ਤਾਂ ਕਰ ਲੈਂਦੀ ਆ। ਮੇਰੇ ਬੱਚਿਆਂ ਨੂੰ ਸੁਰੱਖਿਆ ਤਾਂ ਹੈ, ਮੇਰੀ ਸੁਰੱਖਿਆ ਤੇ ਕੌਣ ਜ਼ਿੰਮੇਵਾਰ ਹੈ? ਮੈਨੂੰ ਕੁਝ ਵੀ ਹੋ ਗਿਆ, ਮੈਂ ਮੇਰੇ ਬੱਚਿਆਂ ਸਮੇਤ, ਦੋਵੇਂ ਕੁੜੀਆਂ ਸਮੇਤ ਬੱਸ ਸਟੈਂਡ ਦੇ ਕੋਲ ਭੁੱਖ ਹੜਤਾਲ ਤੇ ਬਹੂੰਗੀ। ਕੁਛ ਮਰਜ਼ੀ ਹੋ ਜਾਏ, ਚਾਹੇ ਮੈਨੂੰ ਅੰਦਰ ਕਰ ਦੋ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦੋ, ਮੈਂ ਇਸ ਜਨਾਨੀ ਦੇ ਪਰਦੇ ਫਾਸ਼ ਕਰੂੰਗੀ। ਜਿਹੜੇ ਜਿਹੜੇ ਅਧਿਕਾਰੀਆਂ ਨੇ ਸਪੋਰਟ ਕੀਤੀ, ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ।
ਪੱਚੀ ਮੁਕੱਦਮੇ ਚੱਲ ਰਿਹਾ। ਐਸਐਚਓ ਸਦਰ ਥਾਣਾ ਸੰਦੀਪ ਸਿੰਘ ਹੈ, ਤੁਸੀਂ ਜਾ ਕੇ, ਮੇਰੇ ਕੋਲ ਨੰਬਰ ਹੈ, ਮੈਂ ਤੁਹਾਨੂੰ ਨੰਬਰ ਦੇਣਾ, ਤੁਸੀਂ ਉੱਥੇ ਪਤਾ ਕਰਾਓ ਵੀ ਇਸ ਲੇਡੀਜ਼ ਦਾ ਬੈਕਗ੍ਰਾਉਂਡ ਕੀ ਹੈ। ਇਹ ਉੱਥੇ ਧੰਦਾ ਕਰਦੇ ਰਹੇ ਆ। ਇਹਨਾਂ ਦਾ ਇੱਕ ਗਰੁੱਪ ਹੈ ਜਿਹਦੇ ਵਿੱਚ ਇੱਕ ਮਾਹੀ ਮਨਸੋਨ ਆਪਣੇ ਆਪ ਨੂੰ ਪੱਤਰਕਾਰ ਦੱਸਦੀ ਹੈ। ਇਸ ਟਾਈਮ ਉਹ ਇੱਥੋਂ ਜਦੋਂ ਮੇਰੇ ਵੱਲੋਂ ਪਰਚਾ ਹੋਇਆ ਛੇ ਜਣਿਆਂ ਤੇ, ਇਹ ਬਠਿੰਡਾ ਸ਼ਹਿਰ ਛੱਡ ਕੇ ਇਸ ਟਾਈਮ ਸਰਸੇ ਉਹ, ਅ, ਇੱਕ ਏਜੰਸੀ ਦੇ ਵਿੱਚ ਇੱਕ ਬ- ਬਤੌਰ ਮੈਨੇਜਰ ਦੇ ਕੰਮ ਕਰ ਰਹੀ ਹੈ। ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ। ਮੇਰੇ ਕੋਲੋਂ ਮਾਫੀਆਂ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ, ਕਹਿੰਦੀ, ਵੀਰ ਜੀ, ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਹੈ, ਮੈਨੂੰ ਪਹਿਲਾਂ ਨਹੀਂ ਸੀ ਪਤਾ, ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਅ, ਇਹਦੇ ਖਿਲਾਫ ਬਿਲਕੁਲ ਰਿਟਨ 'ਚ। ਔਰ ਕਹਿੰਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ ਵੀਡੀਓ, ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ। ਇਹਦੇ ਤੁਸੀਂ ਸਰਸੇ ਕੋਰਟ 'ਚ ਜਾ ਕੇ ਪਤਾ ਕਰੋ, ਸਕੇ ਫਾਦਰ ਦੇ ਉੱਪਰ ਤਿੰਨ ਸੌ ਛਿਹੱਤਰ ਦਾ ਮੁਕੱਦਮਾ। ਇਹਦੇ ਤਿੰਨ ਪਿਤਾ ਨੇ, ਤਿੰਨਾਂ ਤੇ ਅਲੱਗ-ਅਲੱਗ ਬੰਦਿਆਂ ਤੇ ਤਿੰਨ ਸੌ ਛਿਹੱਤਰ ਦੇ ਮੁਕੱਦਮੇ, ਪੰਦਰਾਂ ਬੰਦਿਆਂ ਤੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਹੈ। ਤਿੰਨ ਮੈਰਿਜ ਇਹਦੀ ਮਦਰ ਦੇ ਹੋਏ ਆ ਔਰ ਤਿੰਨ ਮੈਰਿਜ ਹੀ ਇਹਦੇ ਹੋਏ ਆ। ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਤੇ ਕਿੱਥੇ ਆ।
ਅੱਜ ਵਾਲੀ ਘਟਨਾ ਬਾਰੇ ਦੱਸੋ ਅੱਜ।
ਅੱਜ ਜੀ ਮੈਂ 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 ਦੱਸਦਾ ਜੀ, ਅੱਜ ਮੈਂ ਡੈਫੀਮੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ।
ਕੀਤੀ ਹੈ, ਕਹਿ ਰਹੇ ਆ ਉਹ।
ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ, ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ 'ਚ ਬੈਠੀ ਸੀਗੀ। ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ, ਹਰ ਇੱਕ ਅਫਸਰ ਦਾ ਨਾਂ ਲਿਆ, ਆਈਜੀ, ਡੀਆਈਜੀ, ਐਸਐਸਪੀ, ਕਹਿੰਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ, ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦੂਗੀ। ਜਿੰਦੇ ਕੀ ਅ, ਅਮਨਦੀਪ ਕੌਰ ਬਾਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ, ਜਦ ਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਛੜਯੰਤਰ ਹੈ, ਠੀਕ ਹੈ ਜੀ, ਪ੍ਰਸ਼ਾਸਨ ਦੇ ਬੰਦਿਆਂ ਨਾਲ, ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਈ ਹੈ, ਬਿਲਕੁਲ ਫੇਕ ਹੈ, ਜਿਹਦੇ ਪ੍ਰੂਫ ਮੈਂ ਰਿਟਨ ਦੇ ਵਿੱਚ, ਆਡੀਓ, ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ, ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ, ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ, ਮੇਰੇ ਨਾਲ ਹੱਥੋਂ ਪਾਈ ਕੀਤੀ ਹੈ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ।
ਜਿਹੜਾ ਪਰਚਾ ਦਰਜ ਕੀਤਾ ਅਮਨਦੀਪ, ਉਹਨੂੰ ਕਿਵੇਂ ਦੇਖਦੇ ਹੋ?
ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ, ਠੀਕ ਹੈ ਜੀ। ਜਿਹੜੇ ਪੁਖਤਾ ਪ੍ਰੂਫ ਹੈ, ਮੈਂ ਦੱਸਦਾ ਜੀ।
ਅੱਛਾ, ਨਹੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਾਂ।
ਇਹ ਲੇਡੀਜ਼ ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੀਮੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ।
ਅੱਛਾ।
ਉਸ ਦਰਮਿਆਨ ਇਹ ਲੇਡੀਜ਼ ਆਪਣੇ ਆਪ 'ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ।
ਹਾਂ, ਠੀਕ ਹੈ।
ਠੀਕ ਹੈ, ਮੇਰੇ ਘਰ ਤੇ ਕਬਜ਼ਾ ਕਰਿਆ, ਮੈਂ ਦੱਸਦਾ, ਇੰਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ, ਪ੍ਰਸ਼ਾਸਨ ਦੀ ਹੈਲਪ ਨਾਲ, ਡੀਐਸਪੀ ਸਿਟੀ ਵਨ ਹਰਬੰਸ ਸਿੰਘ ਨਾਲ, ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ, ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ, ਮੈਨੂੰ ਮੇਰਾ ਘਰ ਮਿਲਿਆ।
ਉਹ ਤੁਹਾਨੂੰ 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 ਆਪਣਾ ਪਤਾ ਹੀ ਦੱਸਦੀ ਹੈ। ਹੂੰ ਹੂੰ ਹੂੰ
ਹੁਣ ਇਹ ਲੇਡੀਜ਼ ਮੇਰੇ ਕੋਲੋਂ ਵੀਹ ਲੱਖ ਦੀ ਡਿਮਾਂਡ ਕਰ ਰਹੀ ਹੈ।
ਅੱਛਾ।
ਠੀਕ ਹੈ ਜੀ, ਇਹਨੇ ਪੱਚੀ ਬੰਦੇ ਮੈਂ ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ, ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ, ਪੱਚੀ ਬੰਦਿਆਂ ਤੋਂ ਕਿਸੇ ਤੋਂ ਪੱਚੀ ਲੱਖ, ਵੀਹ ਲੱਖ, ਜਿਹਦੀ ਕਿ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਏ ਆ। ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ।
ਤੁਸੀਂ ਇੱਕ ਤੁਹਾਡਾ ਡਿਵੋਰਸ ਹੋ ਚੁੱਕਿਆ ਹੈ।
ਕਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਕੋਈ ਪ੍ਰੂਫ ਚਾਹੀਦਾ ਹੈ, ਵੀਰ ਜੀ, ਮੇਰੀ ਮੈਰਿਜ ਹੋਊਗੀ, ਡਿਵੋਰਸ ਹੋਊਗਾ, ਉਹ ਮੇਰੇ ਵਕੀਲ ਸਾਹਿਬ, ਠੀਕ ਹੈ ਜੀ, ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ, ਤੁਸੀਂ ਆ ਜਾਓ, ਮੈਂ ਦੇ ਦੂੰਗਾ ਜੀ।
ਇੱਕ ਉਹ ਤੁਹਾਡੀ ਜਿਹੜੀ ਜਿਹੜਾ ਪਰਚਾ ਹੋਇਆ ਅਮਨਦੀਪ ਤੇ, ਉਹਦੇ ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਹੀ ਆ।
ਮੇਰੀ ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ?
ਨਹੀਂ, ਇਹ ਕਹਿ ਰਹੀ ਆ।
ਮੇਰਾ ਨਾਂ, ਇਹ ਤਾਂ ਬਹੁਤ ਕੁਝ ਕਹਿ ਰਹੇ ਜੀ, ਇਹਦਾ ਐਸਐਸਪੀ ਨੂੰ ਕਹਿ ਰਹੇ ਉਹਦੀ ਅਹ ਮੇਰੇ ਕੋਲ ਉਹਦੀ ਅਹ ਜਿਹੜੇ ਨੰਗਿਆਂ ਦੀਆਂ ਤਸਵੀਰਾਂ ਨੇ, ਆਈਜੀ ਦੀਆਂ ਨੇ, ਠੀਕ ਹੈ ਜੀ। ਫਿਰ ਇਹ ਕਿੱਧਰ ਗਿਆ ਪ੍ਰਸ਼ਾਸਨ? ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਹੈ। ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ, ਜਦ ਕਿ ਇਹਨੂੰ ਪਤਾ ਹੈ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ, ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਠੀਕ ਹੈ ਜੀ। ਚਾਰ ਸੌ ਅਠਾਨਵੇਂ ਦਾ ਪਰਚਾ ਦਰਜ ਕਰਾਇਆ ਗਿਆ, ਵੀਹ ਲੱਖ ਦੀ ਮੇਰੇ ਤੋਂ ਡਿਮਾਂਡ ਕਰੀ ਗਈ। ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ। ਇਹਦਾ ਕੇਸ ਇੱਕ ਤਰਫਾ ਹੋ ਗਿਆ, ਇਹ ਇੱਥੇ ਆ ਨਹੀਂ ਰਹੀ, ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ। ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਾਹੀਂ ਬਲੈਕਮੇਲ ਕਰਦੀ ਹੈ। ਫਿਰ ਜਦੋਂ ਪੈਸੇ ਲੈਂਦੇ ਆ, ਉਦੋਂ ਮੀਡੀਆ 'ਚ ਨਹੀਂ ਦੱਸਦੇ।
ਨਹੀਂ, ਅਸੀਂ ਤਾਂ ਤੁਹਾਡਾ ਪੱਖ ਵੀ ਲੈਣਾ ਆ।
ਮੈਂ ਦੱਸਦਾ ਜੀ, ਆ ਮੈਂ ਤਿੰਨ ਸਾਲਾਂ 'ਚ ਪਹਿਲੀ ਵਾਰ ਆਇਆ। ਜਦੋਂ ਪੈਸੇ ਲੈਂਦੇ ਆ, ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੂੰ ਅਸੀਂ।
ਨਹੀਂ, ਪਹਿਲਾਂ ਵੀ ਤੁਹਾਡਾ ਪਹਿਲਾਂ ਵੀ ਤੁਹਾਡਾ ਪੱਖ ਲਿਆ ਸੀ।
ਮੈਂ ਦੱਸਦਾ, ਮੈਂ ਦੱਸਦਾ, ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ। ਮੈਂ ਰਿਕਵੈਸਟ ਵੀ ਕਰੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ, ਅਵੇਅਰ ਕਰਨਾ ਚਾਹਣਾ, ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ, ਸਕੇ ਫਾਦਰ ਦੇ ਉੱਪਰ, ਤਾਏ ਚਾਚੇ ਉੱਪਰ ਤਿੰਨ ਸੌ ਛਿਹੱਤਰ ਦੇ ਮੁਕੱਦਮੇ ਵੀਰ ਜੀ, ਇੱਕ ਕਰੋੜ ਦੀ ਡਿਮਾਂਡ।
ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ ਇਸ ਮੁਕੱਦਮੇ ਵਿੱਚ ਇਸ ਨੋਮੀਨੇਟ।
ਹਾਂਜੀ ਹਾਂਜੀ।
ਸਰ, ਗ੍ਰਿਫਤਾਰੀ ਹੋ ਪਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ ਹੋਈ।
ਸਰ, ਕੋਰਟ ਚ ਆ ਕੇ ਸਟੇਟਮੈਂਟ ਦੇ।
ਚੈੱਕ ਕਰ ਰਹੇ ਹਾਂ ਜੀ,
ਕੋਰਟ 'ਚ
ਹਾਂਜੀ,
ਚੈੱਕ ਕਰ ਰਹੇ ਹਾਂ
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਇੱਕ ਧੱਕੇ ਹੋਏ ਨੇ
ਹੱਥਾਂ ਮੁੱਕੀ ਵੀ ਹੋਈ ਉਹਨਾਂ ਦੀ।
ਜੀ।
ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਮੇਰੇ ਤੇ ਜਾਣ ਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਮੈਂ ਡੈਫੇਮੇਸ਼ਨ ਦਾ ਕੇਸ
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ।
ਇਹ ਇਹ ਤੋਂ
ਡਿਪਟੀ ਸਾਹਿਬ, ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ, ਕਿੱਥੇ ਤੱਕ ਪ੍ਰਾਪਰਟੀ ਉਹਨਾਂ?
ਸਰ, ਕੋਈ ਬਰਾਮਦ ਵੀ ਹੋਏਗਾ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ ਇਸੇ ਕਰਕੇ
ਘਰੇ ਵੀ, ਉਹਨਾਂ ਦੇ ਘਰੇ ਵੀ ਛਾਣਬੀਣ ਕੀਤੀ ਗਈ, ਕੁਝ ਮਿਲਿਆ?
ਕੋਈ ਚੌਵੀ
ਜੀ। ਜੀ ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਜਿਵੇਂ ਸੀਐਮ ਸਾਹਿਬ ਵੱਲੋਂ
ਪਰ ਜਿਹੜੀਆਂ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ ਵੈਰੀਫਾਈ।
ਤੇ ਉਹ ਗੱਡੀ- ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ ਨਾਂ ਤੋਂ ਨੇ ਉਹ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ ਕਰ ਰਹੇ ਹਾਂ।
ਕਿੰਨੇ ਦਿਨ ਦਾ ਸਰ, ਇੱਕ ਦਿਨ ਦਾ ਰਿਮਾਂਡ ਚ ਕੀ ਨਿਕਲਿਆ ਹੁਣ ਤੱਕ?
ਦੋ ਦਿਨ ਤੱਕ। ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ, ਨੈਕਸਟ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਗੇ ਜੋ
ਹਾਂਜੀ
ਸਰ, ਜਿਹੜਾ
ਆਊਗਾ ਤੁਹਾਨੂੰ ਦੱਸਾਂਗੇ।
ਰੋ- ਰੋਲ ਕੀ ਹੈ?
ਜਿਹੜਾ ਸਰ ਰੋਲ
ਰੋਲ ਕੀ ਹੈ? ਇੱਕ ਮਿੰਟ, ਰੋ- ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜਿਹਦੇ
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ
ਨਹੀਂ ਸਰ, ਨਾਮਜ਼ਦ ਕੀਤਾ, ਕੋਈ
ਨਹੀਂ, ਘਰ ਵਾਲੇ ਦਾ
ਸਰ, ਰੋਲ ਕੀ ਹੈ ਜੀ?
ਜਾਣਦਾ ਹੋਊਗਾ ਜੀ।
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈ।
ਹਾਂਜੀ।
ਫੋਨ
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ, ਕੋਈ ਪਤਾ ਲੱਗਿਆ ਹੋਵੇ?
ਉਹ ਚੈੱਕ ਕਰ ਰਹੇ ਹਾਂ, ਉਹ ਪੁੱਛਗਿੱਛ ਕਰ ਰਹੇ ਹਾਂ, ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਰਾ ਕੁਝ ਕਰ ਰਹੇ ਹਾਂ।
ਫੋਨ ਫੋਨ ਵੈਸੇ ਫੋਨ ਚੈੱਕ ਕਰ ਰਹੇ ਹੋ ਕੁਝ ਫੋਨ?
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ ਕੋਈ ਜਿਹੜਾ।
ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛ ਕੇ ਇਸ ਦੌਰਾਨ ਨਹੀਂ ਸਾਹਮਣੇ ਆਇਆ।